ਇਸ ਵਕਤ ਜਲੰਧਰ ਦੀ ਗੁਨੀਤ ਕੌਰ ਦੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਪਰਿਵਾਰ ਜਿਹੜਾ ਬੇਹੱਦ ਖੁਸ਼ ਹੈ ਕਿਉਂਕਿ ਗੁਨੀਤ ਦੇ ਵੱਲੋਂ ਪਰਿਵਾਰ ਦਾ ਨਾਮ ਰੌਸ਼ਨ ਕੀਤਾ ਗਿਆ ਹੈ। C B S E tenth ਦਾ ਰਿਜ਼ਲਟ ਆ ਚੁੱਕਾ ਹੈ ਤੇ ਗੁਨੀਤ ਦੇ ਵੱਲੋਂ ਡਿਸਟ੍ਰਿਕਟ ਦੇ ਵਿੱਚ ਸੈਕਿੰਡ ਨੰਬਰ ਦੇ ਉੱਤੇ ਅ, ਜੋ ਹੈ ਉਹ ਇੱਕ ਮੁਕਾਮ ਹਾਸਲ ਕੀਤਾ ਹੈ। ਤਾਂ ਸੈਕਿੰਡ ਨੰਬਰ ਤੇ ਡਿਸਟ੍ਰਿਕਟ ਤੋਂ ਗੁਨੀਤ ਜਿਹੜੇ ਨੇ ਉਹ ਆਏ ਨੇ। ਗੁਨੀਤ ਦੀ ਜਿਹੜੀ ਪਰਸੈਂਟੇਜ ਹੈ ਨੜਿੰਨਵੇਂ ਪੁਆਇੰਟ ਛੇ ਪਰਸੈਂਟ ਹੈ ਜੀ। ਤਾਂ ਤੁਹਾਨੂੰ ਦੱਸ ਦਈਏ, ਗੁਨੀਤ ਦਾ ਪਰਿਵਾਰ ਇਸ ਵਕਤ ਬਹੁਤ ਜ਼ਿਆਦਾ ਖੁਸ਼ ਹੈ। ਗੁਨੀਤ ਦੀ ਇਸ ਮਿਹਨਤ ਪਿੱਛੇ ਪਰਿਵਾਰ ਦਾ ਕਿਹੋ ਜਿਹਾ ਸਪੋਰਟ ਰਿਹਾ, ਆਪਾਂ ਪਰਿਵਾਰ ਦੇ ਨਾਲ ਹੀ ਗੱਲਬਾਤ ਕਰਦੇ ਹਾਂ। ਗੁਨੀਤ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਠੀਕ ਹੈ।
ਵਧਾਈਆਂ ਲੈ ਲੈ ਕੇ ਥੱਕ ਗਏ ਹੋਣੇ ਹਨਾ?
ਹਾਂਜੀ।
ਕਿੰਨੇ ਕੁ ਕਾਲਸ ਆਏ ਸਵੇਰ ਦੇ?
ਪੰਜਾਹ ਕੁ ਤਾਂ ਆ ਹੀ ਗਏ ਹੋਣੇ।
ਪੰਜਾਹ ਆ ਗਏ। ਅੱਛਾ, ਅ, ਸਭ ਤੋਂ ਜ਼ਿਆਦਾ ਵਧੀਆ ਕਾਲ ਕਿਹਦੀ ਲੱਗੀ?
ਫੈਮਿਲੀ, ਡਿਸਟੈਂਟ ਰਿਲੇਟਿਵਸ ਜੋ ਸੀਗੇ।
ਅੱਛਾ, ਇੰਨ- ਇੰਨੀ ਪੜ੍ਹਾਈ ਕੀਤੀ ਤੁਸੀਂ ਕਿ ਨੰਬਰ ਸਿਰਫ ਪੁਆਇੰਟ ਚਾਰ ਪੁਆਇੰਟ ਹੀ ਛੱਡੇ ਬਸ, ਹਨਾ? ਕਿੰਨਾ ਕੁ ਪੜ੍ਹੇ ਤੁਸੀਂ?
ਬਹੁਤ।
ਬਹੁਤ।
ਬਹੁਤ। ਪੜ੍ਹਨਾ।
ਅੱਛਾ, ਮੈਨੂੰ ਲੱਗਦਾ ਦਿਨ ਰਾਤ ਪੜ੍ਹਦੇ ਹੀ ਰਹਿੰਦੇ ਹੋਣੇ ਨਾ?
ਹਾਂਜੀ।
ਤੇ ਕਿੰਨੀ ਕੁ ਮਿਹਨਤ ਜਿਹੜੀ ਹੈ ਇਹ ਮੁਕਾਮ ਹਾਸਿਲ ਕਰਨ ਦੇ ਲਈ ਤੁਸੀਂ ਕੀਤੀ ਹੈ ਤੇ ਪਰਿਵਾਰ ਦਾ ਸਪੋਰਟ ਕਿੱਦਾਂ ਦਾ ਰਿਹਾ?
ਆਪਣੇ ਆਪ ਨੂੰ ਛੱਡਣਾ ਪੈਂਦਾ ਤੇ ਪਰਿਵਾਰ ਦੀ ਪੂਰੀ ਸਪੋਰਟ ਸੀ।
ਪੂਰੀ ਸਪੋਰਟ ਸੀ। ਜੇ ਆਪਣੇ ਆਪ ਨੂੰ ਨਹੀਂ ਛੱਡ ਦਿੱਤਾ ਤਾਂ ਪੜ੍ਹਾਈ ਕਿੱਦਾਂ ਕੀਤੀ ਫਿਰ?
ਮਤਲਬ ਕਿ ਆਪਣਾ ਮਨ ਮਾਰ ਕੇ ਪੜ੍ਹਨਾ ਪੈਂਦਾ।
ਮਨ ਮਾਰ ਕੇ ਪੜ੍ਹਨਾ ਪੈਂਦਾ। ਕੋਈ ਚੈਲੰਜ ਸੀ ਤੁਹਾਡੇ ਲਈ?
ਚੈਲੰਜ ਨਹੀਂ, ਐਦਾਂ ਨਹੀਂ ਕੁਛ।
ਹੂੰ। ਤੇ ਦਾਦੀ ਜੀ, ਕਿਵੇਂ ਫੀਲ ਹੋ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ।
ਵਧੀਆ ਲੱਗ ਰਿਹਾ।
ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰ ਹੈ, ਹਾਂ।
ਤੇ ਜਦੋਂ ਪਤਾ ਲੱਗਾ ਕਿ ਗੁਨੀਤ ਦੇ ਵੱਲੋਂ ਟੌਪ ਕੀਤਾ ਗਿਆ ਹੈ, ਬੇਟੀ ਨੇ ਨਾਮ ਰੋਸ਼ਨ ਕੀਤਾ, ਸਭ ਤੋਂ ਪਹਿਲਾਂ ਕੰਮ ਕੀ ਕੀਤਾ ਤੁਸੀਂ?
ਪਹਿਲਾਂ ਮੈਂ ਮਾ- ਗੁਰੂ ਨਾਨਕ ਸਾਹਿਬ ਦਾ ਸ਼ੁਕਰਾਨਾ ਕੀਤਾ।
ਹੂੰ
ਚਲੋ ਮਾਲਕ, ਬੱਚੀ ਨੇ ਬਹੁਤ ਮਿਹਨਤ ਕੀਤੀ ਸੀ, ਮਿਹਨਤ ਦਾ ਫਲ ਮਿਲਿਆ।
ਤੇ ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ ਦਾਦਾ ਜੀ?
ਮੈਂ ਲਫ਼ਜ਼ਾਂ ਦੇ ਵਿੱਚ ਦੱਸ ਨਹੀਂ ਸਕਦਾ ਹੈਗਾ ਕਿੰਨਾ ਖੁਸ਼ੀ ਹੋ ਰਹੀ ਹੈਗੀ ਹੈ ਕਿ ਬੱਚੇ ਨੇ ਇੰਨੀ ਮਿਹਨਤ ਕੀਤੀ ਹੈ ਔਰ ਰਾਤ ਦੇ ਤਿੰਨ ਤਿੰਨ ਵਜੇ ਤੱਕ ਬੱਚਾ ਪੜ੍ਹਦਾ ਰਿਹਾ। ਸਵੇਰੇ ਉੱਠ ਕੇ ਫਿਰ ਅਸੀਂ ਉੱਠਣਾ ਤੇ ਸਾਡੇ ਉੱਠਣ ਤੋਂ ਪਹਿਲਾਂ ਫਿਰ ਕਿਤਾਬ ਖੋਲ੍ਹੀ ਹੋਣੀ। ਜਿਸ ਦਿਨ ਪੇਪਰ ਹੁੰਦਾ ਸੀ, ਉਸ ਦਿਨ ਆਪ ਹਾਰਮੋਨੀਅਮ ਲੈ ਕੇ ਇੱਕ ਸ਼ਬਦ ਪੜ੍ਹ ਕੇ ਫਿਰ ਪੇਪਰ ਦੇਣ ਵਾਸਤੇ ਜਾਂਦੀ ਹੁੰਦੀ ਸੀ ਆ।
ਅੱਛਾ ਗੁਨੀਤ, ਕਿਹੜਾ ਸ਼ਬਦ ਪੜ੍ਹਦੇ ਹੁੰਦੇ ਸੀ ਉਸ ਵਕਤ?
ਜਿਸਕੇ ਸਰੂਪ ਪਰ ਤੂੰ ਸੁਆਮੀ ਤੇ ਇੱਕ, ਹਾਂ, ਤੇ ਇੱਕ ਸੋਢੀ ਸ੍ਰੀ ਸਕਲ ਤਾਰਨ ਕੋ, ਗੁਰੂ ਰਾਮਦਾਸ ਮਹਾਰਾਜ ਦਾ ਸ਼ਬਦ।
ਬਾਤ ਤੇ ਲੱਗਦਾ ਵੀ ਰੱਬ ਨੇ ਵੀ ਪੂਰਾ ਸਾਥ ਦਿੱਤਾ ਹੈ।
ਬਿਲਕੁਲ, ਉਹਨਾਂ ਨੇ ਕਰਾਇਆ ਜੋ ਕਰਾਇਆ।
ਅੱਛਾ, ਆਫ ਕੈਮਰਾ ਸਾਨੂੰ ਇੱਕ ਚੀਜ਼ ਹੋਰ ਪਤਾ ਲੱਗੀ, ਕਹਿੰਦੇ ਭਰਾ ਨੇ ਬੜਾ ਸਹਿਯੋਗ ਕੀਤਾ। ਭਾਜੀ, ਕੀ ਕਰਦੇ ਹੁੰਦੇ ਸੀ ਤੁਸੀਂ ਦੀਦੀ ਲਈ?
ਬੋਤਲ 'ਚ ਪਾਣੀ ਭਰ ਕੇ।
ਅੱਛਾ, ਬੜਾ ਸਪੋਰਟ ਕੀਤਾ ਨਾ ਇਹਨਾਂ ਨੇ ਵੀ, ਤੇ ਇਹਨਾਂ ਦੀ ਸਪੋਰਟੇਸ਼ਨ ਜਿਹੜੀ ਕਿੱਦਾਂ ਦੀ ਰਹੀ ਹੈ?
ਜੋ ਦੀਦੀ ਇਹਦੀ ਮੰਗਦੀ ਸੀਗੀ, ਜੋ ਉਹਨੇ ਕੰਮ ਕਹਿਣਾ, ਇਹਨੇ ਮੰਨਣਾ। ਸ਼ੁਰੂ ਤੋਂ ਉਹਦੇ ਮਤਲਬ ਸਾਰੇ ਕੰਮ ਪੂਰੇ ਕਰਦਾ ਹੈ। ਉਹਨੂੰ ਵੀ ਦੀਦੀ ਨੂੰ ਪੜ੍ਹਾਈ ਦੇ ਵਿੱਚ ਕੋਈ ਕਮੀ ਨਾ ਮਹਿਸੂਸ ਹੋਵੇ ਜਾਂ ਉਹਦਾ ਟਾਈਮ ਵੇਸਟ ਨਾ ਹੋਵੇ, ਉਹਦੇ ਲਈ ਸਾਰੇ ਕੰਮ ਕਰਦਾ ਸੀਗਾ ਇਹ।
ਅੱਛਾ, ਮੈਨੂੰ ਲੱਗਦਾ ਕਿ ਇਹਨਾਂ ਨੇ ਤੁਹਾਡੀ ਨਹੀਂ ਹੈਲਪ ਨਹੀਂ ਕਦੇ ਕੀਤੀ ਹੋਣੀ, ਵੀ ਸਿਸਟਰ ਨੂੰ ਪੂਰਾ ਸਪੋਰਟ ਕੀਤਾ।
ਦੀਦੀ ਦਾ ਪੂਰਾ ਫੁੱਲ ਟਾਈਮ ਅਸਿਸਟੈਂਟ ਹੁੰਦਾ ਹੈ।
ਘਰ ਦੇ ਕਹਿੰਦੇ ਤਾਂ ਨਹੀਂ ਭੈਣ ਦਾ ਚਮਚਾ, ਇਦਾਂ ਨਹੀਂ ਕਹਿੰਦੇ? ਅੱਛਾ, ਦੀਦੀ ਨੇ ਟੌਪ ਕੀਤਾ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ।
ਆਉਣ ਵਾਲੇ ਟਾਈਮ 'ਚ ਤੁਸੀਂ ਵੀ ਟੌਪ ਕਰੋਗੇ? ਹੂੰ
ਕੋਸ਼ਿਸ਼ ਤਾਂ ਕਰਾਂ, ਹਾਂ, ਕੋਸ਼ਿਸ਼ ਕਰੇਗਾ।
ਕੋਸ਼ਿਸ਼ ਕਰਨਗੇ ਨਾ। ਅੱਛਾ, ਕਿਹੜੀ ਕਲਾਸ ਤੋਂ?
ਫਿਫਥ।
ਫਿਫਥ ਵਿੱਚ। ਤੇ ਕਿਵੇਂ ਦੇਖਦੇ ਹੋ ਆਪਣੇ ਹੁਣ ਦੋਨਾਂ ਬੱਚਿਆਂ ਦਾ ਫਿਊਚਰ ਤੁਸੀਂ?
ਫਿਊਚਰ ਬ੍ਰਾਈਟ ਹੀ ਹੋਏਗਾ ਬੱਚਿਆਂ ਦਾ, ਜਿਸ ਹਿਸਾਬ ਨਾਲ ਹਾਰਡ ਵਰਕ ਕਰਦੇ ਆ ਤਾਂ ਬ੍ਰਾਈਟ ਹੀ, ਮੈਂ ਬ੍ਰਾਈਟ ਹੀ ਦੇਖਾਂਗੀ। ਮਾਂ ਆ ਤੇ ਇਹ ਵੈਸੇ ਵੀ ਬੱਚਿਆਂ ਦੇ ਲਈ ਮਤਲਬ ਅੱਛਾ ਹੀ ਸੋਚਾਂਗੀ।
ਅੱਛਾ, ਕੁਝ ਚੀਜ਼ਾਂ ਨਾ ਅ, ਕਹਿੰਦੇ ਜੈਨੇਟਿਕਲੀ ਮਿਲਦੀਆਂ ਨੇ, ਹਨਾ? ਤੁਸੀਂ ਵੀ ਕਦੇ ਟੌਪ ਕੀਤਾ ਸੀਗਾ?
ਹਾਂਜੀ ਹਾਂਜੀ, ਮੈਂ ਟੈਂਥ 'ਚ ਵੀ ਟੌਪ ਕੀਤਾ ਸੀ ਤੇ ਮੈਂ ਵੈਸੇ ਵੀ ਯੂਨੀਵਰਸਿਟੀ ਟੌਪਰ ਵੀ ਰਹੀ ਹਾਂ ਆਪਣੇ ਗ੍ਰੈਜੂਏਸ਼ਨ ਦੇ ਟਾਈਮ ਦੇ ਵਿੱਚ।
ਤੇ ਫਿਰ ਉਹੀ ਚੀਜ਼ ਤੁਹਾਡੇ ਅੰਦਰ ਆ ਗਈ ਨਾ?
ਹਾਂਜੀ, ਪਹਿਲੀ ਵਾਰੀ ਆਈ ਹੈ।
ਤੁਹਾਨੂੰ ਕਿੱਦਾਂ ਦਾ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਕਿ ਵਾਈਫ ਵੀ ਟੌਪਰ, ਹੁਣ ਤਾਂ ਧੀ ਨੇ ਵੀ ਟੌਪ ਕਰ ਛੱਡਿਆ?
ਹਾਂਜੀ, ਬਹੁਤ ਵਧੀਆ ਲੱਗਦਾ ਜੀ।
ਤੇ ਤੁਸੀਂ ਤੇ ਪੁੱਤਰ, ਇਹ ਤੁਸੀਂ ਕੀ ਕੀਤਾ?
ਉਹ ਉਹ ਪੁੱਤਰ ਵੀ ਠੀਕ ਹੈ ਮੇਰੇ, ਤੇ ਜਿੰਨੇ ਦੇ ਇੱਕ ਵਾਰੀ ਨੰਬਰ ਆਏ, ਮੇਰੇ ਤਿੰਨ ਵਾਰੀ ਮਿਲਾ ਕੇ ਇੰਨੇ ਆਂਦੇ ਸੀਗੇ।
ਤੇ ਤੁਹਾਨੂੰ ਕਿੱਦਾਂ ਦਾ ਫੀਲ ਹੋਇਆ ਗੁਨੀਤ ਨੇ ਜਦੋਂ ਟੌਪ ਕੀਤਾ? ਖਬਰ ਸੁਣਦੇ ਸਾਰੀ ਅ, ਕੀ ਅ, ਮਤਲਬ ਮਨ ਦੇ ਐਕਸਪ੍ਰੈਸ਼ਨ ਸੀਗੇ ਤੁਹਾਡੇ? ਕਿਉਂਕਿ ਅਕਸਰ ਲੋਕ ਜਿਹੜੇ ਰੱਬ ਦਾ ਸ਼ੁਕਰਾਨਾ ਕਰਦੇ ਆ, ਤਾਂ ਮਾਣ ਮਹਿਸੂਸ ਹੋਇਆ ਤੁਹਾਨੂੰ?
ਹਾਂਜੀ, ਬਹੁਤ ਪ੍ਰਾਊਡ ਫੀਲ ਹੋਇਆ ਜੀ, ਬਹੁਤ ਅੱਛਾ ਲੱਗਾ ਬਿਲਕੁਲ।
ਤੇ ਅ, ਬੜੇ ਸਾਰੇ ਮਾਪੇ ਤੁਹਾਨੂੰ ਦੇਖ ਰਹੇ ਨੇ, ਬੀਇੰਗ ਅ ਫਾਦਰ ਤੁਹਾਡੀ ਲੋਕਾਂ ਨੂੰ ਕੀ ਅਪੀਲ ਹੈ?
ਅਪੀਲ ਇਹੀ ਹੈ ਜੀ ਬਈ ਬੱਚਿਆਂ ਦੀ ਸਪੋਰਟ ਕਰੋ, ਜੇ ਉਹਨਾਂ ਨੂੰ ਮੈਂਟਲੀ ਸਪੋਰਟ ਕਰੋ, ਬੱਚਿਆਂ ਨੂੰ ਮੋਟੀਵੇਟ ਕਰੋ ਤੇ ਉਹਨਾਂ ਨੂੰ ਵਧੀਆ ਤੋਂ ਵਧੀਆ ਪੜ੍ਹਨ ਲਈ ਪ੍ਰੇਰਿਤ ਕਰੋ। ਇਹੀ ਹੈ ਵੀ ਬੱਚਿਆਂ ਲਈ ਪੜ੍ਹਾਈ ਹੈ ਜੀ ਸਭ ਕੁਝ। ਜੇ ਪੜ੍ਹਨਗੇ ਨਹੀਂ ਤੇ ਫਿਰ ਅੱਗੋਂ ਕਿੱਦਾਂ ਅੱਗੇ ਜਾਣਗੇ? ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਆ, ਉਹ ਪੜ੍ਹਾਈ ਦਾ ਹੀ ਜ਼ਮਾਨਾ ਆ, ਅੱਗੋਂ ਦੀ ਸਕਿੱਲ ਦਾ ਤੇ ਪੜ੍ਹਾਈ ਦਾ ਜ਼ਮਾਨਾ ਆ।
ਤੇ ਗੁਨੀਤ, ਅੱਗੇ ਆਪਣਾ ਫਿਊਚਰ ਜਿਹੜਾ ਤੁਸੀਂ ਕਿਸ ਤਰੀਕੇ ਦਾ ਬਣਾਓਗੇ? ਹੁਣ ਪਲੱਸ ਵਨ ਚ ਐਡਮਿਸ਼ਨ ਤੁਸੀਂ ਲੈ ਲਈ ਹੈ, ਕਿਹੜੇ ਸਬਜੈਕਟਸ ਨੇ ਤੇ ਤੁਹਾਡੇ ਅੱਗੇ ਆਉਣ ਵਾਲੇ ਟਾਈਮ 'ਚ ਕੀ ਕੁਝ ਤੁਸੀਂ ਕਰੋਗੇ?
ਮੈਂ ਕਾਮਰਸ ਲਈ ਹੈ ਤੇ ਜੋ ਜਿੱਦਾਂ ਪਾਪਾ ਉਹ ਚਾਹੁੰਦੇ ਕਿ ਮੈਂ ਸਕਿੱਲ ਸਿੱਖਾਂ, ਉਹ ਵੀ ਸਿੱਖਾਂਗੀ ਤੇ ਜੋ ਮੈਂ ਆਪਣਾ ਮਿਊਜ਼ਿਕ ਕਰਦੀ ਹਾਂ, ਉਹ ਵੀ ਸਿੱਖਾਂਗੀ ਤੇ ਉਹਨਾਂ ਵਿੱਚ ਹੀ ਆਪਣਾ ਕਰੀਅਰ ਬਣਾਵਾਂਗੀ।
ਹਮ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਗੁਨੀਤ ਦਾ ਪੂਰਾ ਪਰਿਵਾਰ ਇਸ ਵਕਤ ਸਾਡੇ ਨਾਲ ਮੌਜੂਦ ਸੀ ਤੇ ਗੁਨੀਤ ਦਾ ਪਰਿਵਾਰ ਇਸ ਵਕਤ ਬਹੁਤ ਜ਼ਿਆਦਾ ਖੁਸ਼ ਹੈ ਕਿਉਂਕਿ ਗੁਨੀਤ ਦੇ ਵੱਲੋਂ ਪਰਿਵਾਰ ਦਾ ਨਾਮ ਜਿਹੜਾ ਰੋਸ਼ਨ ਕੀਤਾ ਗਿਆ ਹੈ। ਤਾਂ ਤਮਾਮ ਮਾਪਿਓ ਜਿਹੜੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰੋ ਤਾਂ ਜੋ ਹਰੇਕ ਘਰ ਦੇ ਵਿੱਚ ਇਹ ਵੀਡੀਓ ਜਾਵੇ ਤੇ ਹਰੇਕ ਮਾਪਿਓ ਆਪਣੇ ਬੱਚਿਆਂ ਨੂੰ ਇੰਝ ਹੀ ਸਪੋਰਟ ਕਰਦਾ ਰਹੇ ਤੇ ਬੱਚੇ ਵੀ ਅੱਗੋਂ ਜਾ ਕੇ ਮਾਪੇ ਦਾ ਨਾਮ ਰੋਸ਼ਨ ਕਰਨ। ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, On Point, ਜਲੰਧਰ।